ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਸਾਡੇ YouTube channel ਤੇ Facebook page ਤੇ ਸਵਾਗਤ ਹੈ ਜੀ। ਅੱਜ ਦੀ ਆਪਾਂ ਵੀਡੀਓ ਲੈ ਕੇ ਆਏ ਹਾਂ ਪਟਿਆਲਾ ਸ਼ਾਹੀ ਪੱਗ, ਜਿਹਦੀ ਲੈਂਥ ਸਾਢੇ ਸੱਤ ਮੀਟਰ ਤੇ ਜਿਹੜਾ ਕੱਪੜਾ ਉਹ ਫੁੱਲ ਵਰਤਿਆ। ਜਿਹੜਾ ਆਪਾਂ ਪੱਲਾ ਲਾਉਣਾ, ਲੜ ਨੂੰ ਸਿਰ ਦੇ ਸੈਂਟਰ 'ਚ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਲੈਣਾ ਤੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਨੂੰ ਆਪਾਂ ਬਰਾਬਰ ਕਰਕੇ ਇੱਕ ਵਾਰ ਲੜ ਨੂੰ ਮੋੜ ਕੇ ਸਾਫ਼ ਕਰਕੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਲੜ ਲਗਾਉਣਾ। ਅੱਧੀ ਅੱਧੀ ਗੱਲ ਢੱਕ ਕੇ ਜਿਹੜਾ ਆਪਾਂ ਲੜ ਲਗਾਉਣਾ ਹੈ। ਜਿਹੜਾ ਆਪਾਂ ਲੜ ਲਗਾਉਣਾ, ਲੜ ਨੂੰ ਬੈਕ ਤੋਂ ਪਿੰਚ ਕਰਕੇ ਉੱਤੇ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਥੱਲੇ ਰੱਖ ਲੈਣਾ ਤੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚੋਂ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਆਪਾਂ ਜ਼ਿਆਦਾ ਖੋਲਾਂਗੇ ਤੇ ਜਿਹੜਾ ਦੂਜਾ ਪੱਲਾ ਉਹਨੂੰ ਆਪਾਂ ਮੋਟਾਈ ਵਾਲੇ ਪਾਸੇ ਨਾਲ ਜੋੜ ਕੇ ਲੜ ਨੂੰ ਇੱਕ ਵਾਰ ਫੋਲਡ ਕਰ ਲੈਣਾ ਹੈ ਤੇ ਆਪਾਂ ਉਹਦੀ ਇੱਕ ਨੁੱਕ ਸੈੱਟ ਕਰ ਲੈਣੀ ਹੈ ਤੇ ਡਬਲ ਫੋਲਡ ਕਰਕੇ ਆਪਾਂ ਲੜ ਨੂੰ ਮੋਟਾ ਕਰ ਲੈਣਾ। ਮੋਟਾ ਕਰਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਤੇ ਪ੍ਰੈਸ ਕਰਕੇ ਆਪਾਂ ਜਿਹੜਾ ਲੜ ਨੂੰ ਲਗਾਉਣਾ ਹੈ। ਜਿੰਨਾ ਤੁਸੀਂ ਉਹਦਾ ਫਾਸਲਾ ਰੱਖਣਾ ਚਾਹੁੰਦੇ ਹੋ, ਤੁਸੀਂ ਉਹਦਾ ਫਾਸਲਾ ਉਹਦਾ ਰੱਖ ਕੇ ਉਸ ਲੜ ਨੂੰ ਸਾਫ਼ ਕਰ ਲੈਣਾ ਹੈ ਤੇ ਬਾਅਦ ਨਾਲ ਜਿਹੜੀ ਆਪਾਂ ਨਾਲ ਦੀ ਨਾਲ ਸਫਾਈ ਕਰੀ ਜਾਣੀ ਆ। ਜਿਹੜਾ ਆਪਾਂ ਵਾਲ ਫੇਰਨਾ ਪੂਰੀ ਗੋਲਾਈ ਵਿੱਚ ਅਤੇ ਥੋੜ੍ਹੀ ਟੇਢ ਚੜਾ ਕੇ ਫੇਰਾਂਗੇ ਤੇ ਫਿਰ ਆਪਾਂ ਜਿਹੜਾ ਬੈਕ 'ਤੇ ਲਿਆ ਕੇ ਲੜ ਨੂੰ ਦੱਬ ਲੈਣਾ ਹੈ ਤੇ ਜਿਹੜਾ ਆਪਾਂ ਲੜ ਲਾਉਣਾ, ਲੜ ਨੂੰ ਬੈਕ ਤੋਂ ਪਿੱਛੋਂ ਕਰਕੇ ਉੱਤੇ ਲਿਆ ਕੇ ਪੂਣੀ ਦਾ ਖੁੱਲ੍ਹਦਾ ਪਾਸਾ ਰੱਖ ਲੈਣਾ ਤੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚੋਂ ਜਿਹੜਾ ਆਪਾਂ ਪਹਿਲੇ ਪੱਲੇ ਨੂੰ ਆਪਾਂ ਜ਼ਿਆਦਾ ਖੋਲ੍ਹਣਾ ਹੈ ਤੇ ਖੋਲ੍ਹ ਕੇ ਉਹਦਾ ਆਪਾਂ ਉੱਤਲੇ ਲੜ ਦਾ ਫਾਸਲਾ ਜਿਹੜਾ ਆਪਾਂ ਸੈੱਟ ਕਰ ਲੈਣਾ ਹੈ। ਸੈੱਟ ਕਰਕੇ ਉਸ ਲੜ ਨੂੰ ਜ਼ਿਆਦਾ ਖੋਲ੍ਹਣਾ ਹੈ। ਜਿਹੜਾ ਆਪਾਂ ਦੂਜਾ ਲੜ ਲਾਇਆ ਸੀ ਉਹਨੂੰ ਆਪਾਂ ਉਹ ਤੋਂ ਆਪਾਂ ਜਿਹੜਾ ਦੂਜਾ ਤੀਜਾ ਲੜ ਉਹ ਤੋਂ ਆਪਾਂ ਜ਼ਿਆਦਾ ਖੋਲਾਂਗੇ ਤੇ ਲੜ ਨੂੰ ਉੱਤੋਂ ਸਾਫ਼ ਕਰ ਲੈਣਾ ਤੇ ਚੰਗੀ ਤਰ੍ਹਾਂ ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਥੱਲੇ ਖਿੱਚ ਕੇ ਇੱਕ ਵਾਰ ਲੜ ਨੂੰ ਫੋਲਡ ਕਰਨਾ ਹੈ। ਜਿੱਥੇ ਆਪਾਂ ਦੂਜਾ ਲੜ ਫੋਲਡ ਕਰਿਆ ਸੀਗਾ, ਉੱਥੇ ਆਪਾਂ ਲੜ ਨੂੰ ਫੋਲਡ ਕਰ ਲੈਣਾ ਤੇ ਫੋਲਡ ਕਰਕੇ ਉੱਤੋਂ ਦੱਬ ਲੈਣਾ ਹੈ ਤੇ ਉੱਤੋਂ ਦੱਬ ਕੇ ਇੱਕ ਵਾਰ ਫਿਰ ਫੋਲਡ ਕਰਨਾ ਹੈ ਤੇ ਲੜ ਨੂੰ ਸਾਫ਼ ਕਰ ਲੈਣਾ ਹੈ ਤੇ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਹੈ। ਤੇ ਜਿਹੜੇ ਵੀ ਸਾਡੇ YouTube channel ਤੇ ਨਵੇਂ ਹਨ, ਉਹ ਸਾਡੇ YouTube channel subscribe ਜ਼ਰੂਰ ਕਰਿਓ ਤੇ ਵੀਡੀਓ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਿਓ, ਤਾਂ ਇਹ ਵੀਰਾਂ ਜਿਹੜੇ ਵੀਰਾਂ ਨੂੰ ਪਟਿਆਲਾ ਸ਼ਾਹੀ ਪੱਗ ਬੰਨ੍ਹਣ ਵਿੱਚ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਇਸ ਵੀਡੀਓ ਦੇਖ ਕੇ ਜਿਹੜੇ ਆਪਣੀ ਪ੍ਰੋਬਲਮ ਦਾ ਸੋਲੂਸ਼ਨ ਕਰ ਲੈਣ। ਤੇ ਆਪਾਂ ਲੜ ਨੂੰ ਸਾਫ਼ ਕਰਕੇ ਚੰਗੀ ਤਰ੍ਹਾਂ ਆਵਾਜ਼ ਫੇਰ ਕੇ ਲੜ ਨੂੰ ਲਗਾ ਦੇਣਾ ਹੈ। ਤੁਸੀਂ ਜਿਹੜਾ ਆਵਾਜ਼ ਆ ਉਹ ਬਾਅਦ ਵਿੱਚ ਵੀ ਫੇਰ ਸਕਦੇ ਹੋ, ਪਹਿਲਾਂ ਵੀ ਫੇਰ ਸਕਦੇ ਹੋ, ਇਹ ਤੁਹਾਡੇ ਡਿਪੈਂਡ ਹੈ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਜਿਹੜਾ ਪੱਗ ਲਾਉਣਾ ਨਾਲ ਲੜ ਨੂੰ ਬੈਕ ਤੋਂ ਪਿੰਚ ਕਰਕੇ ਉੱਤੇ ਲਿਆ ਕੇ ਪੂਣੀ ਦਾ ਖੋਲ੍ਹਦਾ ਪਾਸਾ ਥੱਲੇ ਰੱਖ ਲੈਣਾ ਤੇ ਬੰਦ ਪਾਸਾ ਉੱਤੇ ਰੱਖ ਕੇ ਦੋ ਹੀ ਦੋ ਹੀ ਲੜਾਂ ਚੋਂ ਪਹਿਲੇ ਪੱਲੇ ਨੂੰ ਆਪਾਂ ਜ਼ਿਆਦਾ ਖੋਲ੍ਹਣਾ ਹੈ ਤੇ ਜਿੱਥੇ ਆਪਾਂ ਤੀਜਾ ਲੜ ਮੋੜਿਆ ਸੀ ਉੱਥੇ ਆਪਾਂ ਚੌਥਾ ਲੜ ਮੋੜਨਾ ਹੈ ਤੇ ਉੱਤੋਂ ਵੀ ਜਿਹੜਾ ਆਪਾਂ ਹਰੇਕ ਲੜ ਲੱਭਣਾ ਹੈ। ਜੇ ਵੀਡੀਓ ਪਸੰਦ ਆਏ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਅਤੇ ਸਾਡੇ ਪੇਜ ਨੂੰ ਫੋਲੋ ਜ਼ਰੂਰ ਕਰਿਓ। ਤੇ ਲੜ ਨੂੰ ਡਬਲ ਫੋਲਡ ਕਰਕੇ ਚੰਗੀ ਤਰ੍ਹਾਂ ਸਾਫ਼ ਕਰ ਲੈਣਾ ਹੈ ਤੇ ਉੱਤੋਂ ਲੋਡ ਕਰ ਲੈਣਾ ਹੈ। ਲੜ ਨੂੰ ਚੰਗੀ ਤਰ੍ਹਾਂ ਪ੍ਰੈਸ ਕਰਕੇ ਲਾਉਣਾ ਹੈ ਤਾਂ ਜਿਹੜਾ ਉਸ ਵਿੱਚ ਕੋਈ ਵਲ ਨਾ ਰਹੇ।
ਜਿਵੇਂ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਤੇ ਬਾਕੀ pagg ਦੀ ਵੀ ਜਿਹੜੀ ਸੈਟਿੰਗ ਉਹ ਆਪਾਂ ਨਾਲ ਦੀ ਨਾਲ ਕਰੀ ਜਾਣੀ ਹੈ। ਤੇ ਚੰਗੀ ਤਰ੍ਹਾਂ ਆਪਾਂ ਜਿਹੜਾ ਹਰੇਕ ਲੜ ਬੈਕ ਤੋਂ ਦੱਬਣਾ ਹੈ ਤੇ ਉੱਤੋਂ ਦੱਬਣਾ ਹੈ ਤੇ ਫਰੰਟ ਤੋਂ ਦੱਬਣਾ ਹੈ। ਤੇ ਜਿਹੜਾ ਪਕੜਨ ਵਾਲਾ ਲੜ ਨੂੰ ਬੈਕ ਤੋਂ ਪਿੰਚ ਕਰਕੇ ਪੂਣੀ ਦਾ ਖੁੱਲ੍ਹਾ ਥੱਲੇ ਰੱਖਣਾ ਤੇ ਬੰਦ ਪਾਸੇ ਉੱਤੇ ਰੱਖ ਕੇ ਦੋ ਹੀ ਪੱਲਿਆਂ ਵਿੱਚ ਉਹ ਜਿਹੜੇ ਆਪਾਂ ਪਹਿਲੇ ਪੱਲੇ ਨੂੰ ਜ਼ਿਆਦਾ ਖੋਲ੍ਹ ਕੇ ਦੂਜੇ ਪੱਲੇ ਨੂੰ ਆਪਾਂ ਜਿਹੜਾ ਮੋਟਾਈ ਵਾਲੇ ਪਾਸੇ ਨਾਲ ਜੋੜ ਲੈਣਾ ਹੈ। ਜੋੜ ਕੇ ਚੰਗੀ ਤਰ੍ਹਾਂ ਇੱਕ ਵਾਰ ਲੜ ਨੂੰ ਖਿੱਚ ਲੈਣਾ, ਖਿੱਚ ਕੇ ਚੰਗੀ ਤਰ੍ਹਾਂ ਇੱਕ ਵਾਰ ਫੋਲਡ ਕਰਕੇ ਤੇ ਉੱਤੋਂ ਦੱਬ ਲੈਣਾ ਹੈ ਤੇ ਦੱਬ ਕੇ ਇੱਕ ਵਾਰ ਫੇਰ ਫੋਲਡ ਕਰਾਂਗੇ। ਜਿਹੜੇ ਉਸ ਵਿੱਚ ਵਲ ਹੋਣਗੇ ਉਹਨਾਂ ਨੂੰ ਕੱਢ ਕੇ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਹੈ। ਪ੍ਰੈਸ ਕਰਕੇ ਤੇ ਸ਼ੇਪ ਸੈੱਟ ਕਰਕੇ ਆਪਾਂ ਜਿਹੜਾ ਲੜ ਨੂੰ ਲਗਾਉਣਾ ਹੈ। ਜਿਹੜੇ ਵੀ ਇਸ ਵੀਡੀਓ ਫੇਸਬੁੱਕ ਪੇਜ ਤੇ ਦੇਖਦੇ ਹਨ ਉਹ ਸਟਾਰ ਜ਼ਰੂਰ ਭੇਜੋ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੋਵੇਗਾ। ਤੇ ਚੰਗੀ ਤਰ੍ਹਾਂ ਲੜ ਨੂੰ ਬੈਕ 'ਤੇ ਜਾ ਕੇ ਪਿੰਚ ਕਰ ਦੇਣਾ ਹੈ। ਪਿੰਚ ਕਰਕੇ ਉੱਤੇ ਲਿਆ ਕੇ ਜਿਹੜਾ ਲੜ ਨੂੰ ਬਾਕੀ pagg ਦੀ ਸੈਟਿੰਗ ਕਰਨੀ ਹੈ ਤੇ ਜਿਹੜਾ ਲੜ ਨੂੰ ਆਪਾਂ ਉੱਤੇ ਲੈ ਕੇ ਜਾਣਾ ਹੈ ਤੇ ਉੱਤਲੇ ਲੜਾਂ ਦਾ ਜਿਹੜਾ ਆਪਾਂ ਫਾਸਲਾ ਉਹ ਵੀ ਲੋ ਲੋਟ ਰੱਖਣਾ ਹੈ, ਇੱਕੋ ਜਿਹਾ ਰੱਖਣਾ ਹੈ। ਤੇ ਜਿਹੜਾ ਆਪਾਂ ਲੜ ਨੂੰ ਬੈਕ ਤੋਂ ਪਿੰਚ ਕਰਕੇ ਉੱਤੇ ਲਿਆ ਕੇ ਪੂਣੀ ਦਾ ਖੁੱਲ੍ਹਾ ਥੱਲੇ ਰੱਖਣਾ ਤੇ ਬੰਦ ਪਾਸਾ ਉੱਤੇ ਰੱਖ ਕੇ ਉਹਦੇ ਵਿੱਚ ਕੋਈ ਡੁੰਗ ਨਾ ਪਵੇ ਤਾਂ ਉਸਨੂੰ ਆਪਾਂ ਚੰਗੀ ਤਰ੍ਹਾਂ ਪ੍ਰੈਸ ਕਰਕੇ ਦੇਖਣਾ ਹੈ ਤਾਂ ਉਸ ਵਿੱਚ ਕੋਈ ਡੁੰਗ ਨਾ ਪਵੇ। ਤੇ ਬੈਕ ਤੋਂ ਹਰੇਕ ਲੜ ਦੱਬਣਾ ਹੈ। ਤੇ ਜਿਹੜਾ ਆਪਾਂ ਛੇਵਾਂ ਲੜ ਮੋੜਨਾ ਉਹ ਨੱਕ ਦੀ ਸੀਧ ਵਿੱਚ ਮੋੜਨਾ ਹੈ ਹੈ। ਤੇ ਚੰਗੀ ਤਰ੍ਹਾਂ ਲੜ ਨੂੰ ਫੋਲਡ ਕਰ ਲੈਣਾ। ਫੋਲਡ ਕਰਕੇ ਉੱਤੋਂ ਦੱਬ ਕੇ ਲੜ ਨੂੰ ਚੰਗੀ ਤਰ੍ਹਾਂ ਪ੍ਰੈਸ ਕਰ ਲੈਣਾ ਤੇ ਇਸ ਵਿੱਚ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਕੱਢ ਕੇ ਆਪਾਂ ਚੰਗੀ ਤਰ੍ਹਾਂ ਵਾਲਾਂ ਨੂੰ ਕੱਢ ਕੇ ਤੇ ਲੜ ਨੂੰ ਰੋਲ ਕਰਨਾ, ਉਸ ਵਿੱਚ ਕੋਈ ਡੁੰਗ ਨਾ ਪਵੇ ਤਾਂ ਉਸ ਨੂੰ ਡਬਲ ਪ੍ਰੈਸ ਕਰਾਂਗੇ। ਤੇ ਚੰਗੀ ਤਰ੍ਹਾਂ ਪ੍ਰੈਸ ਕਰਨਾ ਹੈ ਤੇ ਉਸ ਉਸ ਨੂੰ ਵੀ ਆਪਾਂ ਜਿਹੜਾ ਸੈੱਟ ਕਰ ਲੈਣਾ। ਪੂਣੀ ਵੀ ਆਪਾਂ ਜਿਹੜੀ ਸੈੱਟ ਰੱਖਣੀ ਹੈ, ਸੈੱਟ ਰੱਖਣੀ ਹੈ। ਤੇ ਲੜ ਨੂੰ ਇੱਕ ਵਾਰ ਫੋਲਡ ਕਰ ਲੈਣਾ ਹੈ। ਫੋਲਡ ਕਰਕੇ ਤੇ ਉਸਨੂੰ ਇੱਕ ਵਾਰ ਫੇਰ ਫੋਲਡ ਕਰ ਲੈਣਾ ਹੈ ਤੇ ਉੱਤੋਂ ਦੱਬ ਕੇ ਲੜ ਨੂੰ ਪ੍ਰੈਸ ਕਰ ਲੈਣਾ। ਪ੍ਰੈਸ ਕਰਕੇ ਚੰਗੀ ਤਰ੍ਹਾਂ ਉਸ ਵਿੱਚ ਜਿਹੜੇ ਵਾਲ ਹੋਣਗੇ ਉਹਨਾਂ ਨੂੰ ਕੱਢ ਕੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਲੜ ਨੂੰ ਸਾਫ਼ ਕਰਕੇ ਲਗਾ ਲੈਣਾ। ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਚੌੜਾਈ ਰੱਖ ਕੇ ਉਹਦੀ ਲੜ ਨੂੰ ਲਗਾ ਦੇਣਾ ਹੈ। ਤੇ ਚੰਗੀ ਤਰ੍ਹਾਂ ਪ੍ਰੈਸ ਕਰਕੇ ਲੜ ਨੂੰ ਲਗਾਉਣਾ ਹੈ। ਉਸ ਵਿੱਚ ਕੋਈ ਵਾਲ ਨਾ ਰਹੇ ਤਾਂ ਉਸਨੂੰ ਡਬਲ ਪ੍ਰੈਸ ਕਰਾਂਗੇ ਤੇ ਵਾਲ ਨਾਲ ਜਿਹੜੇ ਆਪਾਂ ਵਾਲ ਨੇ ਉਹ ਕੱਢ ਲੈਣੇ ਹਨ। ਤੇ ਬੈਕ ਤੇ ਲੜ ਜਾ ਕੇ ਲੜ ਨੂੰ ਦੱਬਣਾ ਹੈ। ਪੰਜਵੇਂ ਤੇ ਛੇਵੇਂ ਲੜ ਨਾਲ ਜਿਹੜੀ ਆਪਾਂ ਸ਼ੇਪ ਬਣਾਉਣੀ ਹੈ।
ਤੇ ਬਾਕੀ pagg di video ਆਪਾਂ ਸੈਟਿੰਗ ਕਰ ਲੈਣੀ ਹੈ ਤੇ ਨੋਕ ਤੋਂ ਲੈ ਕੇ ਪਿੱਛੇ ਤੱਕ ਜਿਹੜੀ ਆਪਾਂ ਸਫਾਈ ਕਰ ਲੈਣੀ ਹੈ। ਤੁਸੀਂ ਬੈਕ ਦੇ ਲੜਾਂ ਲਈ ਸਫਾਈ ਕਰਨ ਲਈ ਡਬਲ ਸ਼ੀਸ਼ਾ ਵਰਤ ਸਕਦੇ ਹੋ। ਤੇ ਜਿਹੜਾ ਕੋਈ ਲੜ ਜ਼ਿਆਦਾ ਮੋਟਾ ਮੋਟਾਈ 'ਚ ਆ ਜਾਂਦਾ ਹੈ ਤਾਂ ਉਸ ਨੂੰ ਆਪਾਂ ਬਾਲ ਨਾਲ ਜਿਹੜਾ ਪਤਲਾ ਕਰਾਂਗੇ। ਬਾਲ ਆਪਾਂ ਲੜ ਦੇ ਉੱਤੇ ਵਾਲ ਰੱਖ ਕੇ ਲੜ ਦੇ ਉੱਤੇ ਵਾਲ ਰੱਖ ਲੈਣਾ ਅਤੇ ਵਾਲ ਰੱਖ ਕੇ ਉਸ ਲੜ ਨੂੰ ਪਤਲਾ ਕਰ ਲੈਣਾ ਅਤੇ ਉੱਤਲੇ ਲੜਾਂ ਦੀ ਸੈਟਿੰਗ ਕਰ ਲੈਣੀ ਹੈ ਅਤੇ ਉੱਤਲੇ ਲੜਾਂ ਦੀ ਸਫਾਈ ਵੀ ਕਰ ਲੈਣੀ ਹੈ ਨਾਲ ਦੀ ਨਾਲ, ਜਿਵੇਂ ਕਿ ਤੁਸੀਂ ਵੀਡੀਓ ਵਿੱਚ ਦੇਖ ਰਹੇ ਹੋ। ਅਤੇ ਉੱਤਲੇ ਲੜਾਂ ਦਾ ਜਿਹੜਾ ਫਾਸਲਾ ਉਹ ਇੱਕੋ ਜਿਹਾ ਰੱਖ ਲੈਣਾ ਹੈ ਆਪਾਂ ਨੇ। ਅਤੇ ਜਿਹੜਾ ਤੁਸੀਂ ਸਿਰ ਉਹ ਪਹਿਲਾਂ ਵੀ ਢੱਕ ਸਕਦੇ ਹੋ, ਬਾਅਦ ਵਿੱਚ ਵੀ ਢੱਕ ਸਕਦੇ ਹੋ, ਇਹ ਤੁਹਾਡੇ ਡਿਪੈਂਡ ਹੈ, ਜਿਵੇਂ ਤੁਹਾਨੂੰ ਸੌਖਾ ਲੱਗਦਾ ਤੁਸੀਂ ਉਸ ਤਰੀਕੇ ਨਾਲ ਕਰ ਸਕਦੇ ਹੋ। ਅਤੇ ਜਿਹੜਾ ਆਪਾਂ ਪਹਿਲਾਂ ਹੁਣ ਸਿਰ ਢੱਕਾਂਗੇ, ਜਿਹੜਾ ਆਪਾਂ ਪਹਿਲਾਂ ਲਾਇਆ ਸੀ ਸਿਰ ਦੇ ਸੈਂਟਰ 'ਚੋਂ, ਉਹਨੂੰ ਆਪਾਂ ਖਿੱਚ ਲੈਣਾ ਹੈ। ਖਿੱਚ ਕੇ ਚੰਗੀ ਤਰ੍ਹਾਂ ਅਤੇ ਮੂਹਰੋਂ ਇੱਕ ਗੱਲ ਦਾ ਧਿਆਨ ਰੱਖਿਓ ਬਈ, ਜਿਹੜੇ ਆਪਾਂ ਪਹਿਲਾਂ ਲਾਇਆ ਉਹ ਮੂਹਰ ਮੂਹਰੋਂ ਖਿੱਚ ਕੇ ਨਾ ਤਾਂ ਆਪਾਂ ਜਿਹੜਾ ਲੜ ਨੂੰ ਉਹ ਬੈਕ ਤੋਂ ਖਿੱਚਾਂਗੇ ਅਤੇ ਚੰਗੀ ਤਰ੍ਹਾਂ ਲੜ ਨੂੰ ਬੈਕ ਤੋਂ ਖਿੱਚ ਕੇ ਫੈਲਾ ਲੈਣਾ ਹੈ। ਫੈਲਾ ਕੇ ਇੱਕ ਪਹਿਲਾਂ ਆਪਾਂ ਜਿੱਥੋਂ ਆਪਣੀ ਨੋਕ ਹੁੰਦੀ ਆ ਉੱਥੋਂ ਆਪਾਂ ਸਿਰ ਕਵਰ ਕਰਨਾ ਹੈ। ਤੁਸੀਂ ਵਾਲ ਨਾਲ ਜਿਹੜਾ ਆਪਣਾ ਸਿਰ ਉਹ ਕਵਰ ਕਰ ਸਕਦੇ ਹੋ। ਅਤੇ ਚੰਗੀ ਤਰ੍ਹਾਂ ਆਪਾਂ ਜਿਹੜਾ ਸਿਰ ਉਹ ਟਾਈਟ ਅਤੇ ਚੰਗੀ ਤਰ੍ਹਾਂ ਖਿੱਚ ਕੇ ਢੱਕਣਾ ਹੈ ਅਤੇ ਚਾਰੇ ਪਾਸੇ ਜਿਹੜਾ ਆਪਾਂ ਵਾਲ ਨਾਲ ਸਿਰ ਢੱਕ ਕਵਰ ਕਰਨਾ ਹੈ। ਅਤੇ ਚਾਰੇ ਪਾਸੇ ਆਪਾਂ ਜਿਹੜਾ ਸਿਰ ਕਵਰ ਕਰਕੇ ਅਤੇ ਜਿਹੜਾ ਆਪਾਂ ਪੱਗ ਪੈਨ ਲਾਉਣਾ ਨੱਕ ਦੀ ਸੀਧ ਵਿੱਚ ਜਿਹੜਾ ਆਪਾਂ ਪੱਗ ਪੈਨ ਲਗਾਉਣਾ ਹੈ। ਅਤੇ ਬੈਕ ਨਾਲ ਜਿਹੜਾ ਆਪਾਂ ਬੈਕ ਨਾਲ ਲਾਉਣਾ ਅੱਧਾ ਸੱਜੇ ਅੱਧਾ ਖੱਬੇ ਫੋਲਡ ਕਰਕੇ ਲੜ ਨੂੰ ਲਗਾ ਲੈਣਾ ਹੈ। ਅਤੇ ਜਿਹੜਾ ਆਪਾਂ ਪੱਗ ਪੈਨ ਲਾਉਣਾ ਨੱਕ ਦੀ ਸੀਧ ਵਿੱਚ ਜਿਹੜਾ ਆਪਾਂ ਪੱਗ ਪੈਨ ਲਗਾ ਕੇ ਅਤੇ ਜਿਹੜੇ ਛੇਵੇਂ ਲੜ ਦੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਕੱਢ ਲੈਣਾ ਹੈ। ਕੱਢ ਕੇ ਚੰਗੀ ਤਰ੍ਹਾਂ ਲੜ ਨੂੰ ਸੈੱਟ ਕਰ ਲੈਣਾ ਹੈ ਅਤੇ ਅੱਧਾ ਉੱਤੇ ਅੱਧਾ ਥੱਲੇ ਫੋਲਡ ਕਰ ਲੈਣਾ ਹੈ ਲੜ ਨੂੰ ਅਤੇ ਚੰਗੀ ਤਰ੍ਹਾਂ ਬਰਾਬਰ ਫੋਲਡ ਕਰਕੇ ਬੈਕ ਤੋਂ ਲੜ ਨੂੰ ਚੌੜਾਈ ਤੋਂ ਲਿਆ ਕੇ ਮੂਹਰੇ ਲਿਆ ਕੇ ਜਿਹੜੀ ਆਪਾਂ ਉਹਦੀ ਚੌੜਾਈ ਘਟਾ ਲੈਣੀ ਆ ਅਤੇ ਉਸ ਲੜ ਨੂੰ ਆਪਾਂ ਸਾਫ਼ ਕਰ ਲੈਣਾ। ਸਾਫ਼ ਕਰਕੇ ਚੰਗੀ ਤਰ੍ਹਾਂ ਉਸ ਵਿੱਚੋਂ ਵਾਲ ਕੱਢ ਕੇ ਅਤੇ ਜਿਹੜੇ ਉੱਤੇ ਵਾਲ ਹੋਣਗੇ ਉਹਨਾਂ ਨੂੰ ਆਪਾਂ ਵਾਲ ਨਾਲ ਕੱਢ ਲੈਣਾ ਹੈ। ਕੱਢ ਕੇ ਪੱਗ ਪੈਨ ਦੇ ਥੱਲੇ ਰੱਖ ਕੇ ਫਰੰਟ ਵੱਲ ਨੂੰ ਮੋੜ ਲੈਣਾ ਹੈ। ਮੂਹਰੇ ਮੂਹਰੇ ਵੱਲ ਨੂੰ ਮੋੜ ਕੇ ਚੰਗੀ ਤਰ੍ਹਾਂ ਲੜ ਨੂੰ ਉਸ ਵਿੱਚ ਜਿਹੜੇ ਵਾਲ ਪੈਂਦੇ ਹੋਣਗੇ ਉਹਨਾਂ ਨੂੰ ਲੋਟ ਕਰਕੇ ਜਿਹੜਾ ਆਪਾਂ ਲੜ ਦੇ ਥੱਲੇ ਦੱਬ ਲੈਣਾ ਹੈ। ਜਿੰਨੀ ਤੁਸੀਂ ਉਹਦੀ ਚੌੜਾਈ ਰੱਖਣਾ ਚਾਹੁੰਦੇ ਹੋ ਤੁਸੀਂ ਉਨੀ ਉਹਦੀ ਚੌੜਾਈ ਰੱਖ ਕੇ ਲੜ ਨੂੰ ਦੱਬ ਲੈਣਾ ਹੈ। ਅਤੇ ਬਾਕੀ pagg di video ਆਪਾਂ ਸੈਟਿੰਗ ਕਰੀ ਜਾਣੀ ਹੈ ਅਤੇ ਸ਼ੇਪ ਜਿਹੜੀ ਆਪਾਂ ਉਹ ਵੀ ਸੈੱਟ ਕਰ ਲੈਣੀ ਹੈ। ਜਿਹੜਾ ਜੇ ਤੁਹਾਡਾ ਉੱਤੋਂ ਲੜ ਖਿਸਕਿਆ ਤਾਂ ਤੁਸੀਂ ਇੱਕ ਜਾਂ ਦੋ ਪੱਗ ਪੈਨ ਉੱਤੇ ਲਗਾ ਸਕਦੇ ਹੋ। ਅਤੇ ਚੰਗੀ ਤਰ੍ਹਾਂ ਆਪਾਂ ਜਿਹੜਾ ਲੜ ਨੂੰ ਸੈੱਟ ਕਰ ਲੈਣਾ ਹੈ ਅਤੇ ਲੋਟ ਕਰਕੇ ਚੰਗੀ ਤਰ੍ਹਾਂ ਲੜ ਨੂੰ ਸਾਫ਼ ਕਰਕੇ ਜਿਹੜਾ ਬਾਕੀ pagg ਦੀ ਸੈਟਿੰਗ ਕਰ ਲੈਣੀ ਹੈ, ਜਿੱਥੇ ਕਿਤੇ ਜ਼ਿਆਦਾ ਵਾਲ ਰਹਿ ਜਾਂਦੇ ਆ।
Fly so high, I'm hypnotized. What's up is down, what's left is right. Chasing stars and holding you. I can't see the end, but we'll see it through. Flying, get on board. We're smiling on top of the world. Dangerous times, don't fly too high. Be sure to keep the ground in sight. Fly forever if you keep it tight. Love the world, but keep the sky on your mind. Flying, get on board. We're smiling on top of the world. Flying, get on board. We're smiling on top of the world. Fly so high, I'm hypnotized. What's up is down, what's left is right. Chasing stars and holding you. I can't see the end, but we'll see it through. Flying, Get on board. We're smiling on top of the world. Dangerous times don't fly too high. Be sure to keep the ground in sight. Fly forever if you keep it tight. Love the world, but keep the sky on your mind. Flying, get on board. We're smiling on top of the world. Flying, get on board. We're smiling on top of the world.